ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ, ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ, ਹਲੀਮੀ ਦੇ ਨਾਲ ਝੁਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ। ਕੋਈ ਦਲੀਲਾਂ ਨਹੀਂ ਦਿੱਤੀਆਂ ਸੀ, ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸੀ ਖੜ੍ਹੀ ਕੀਤੀ। ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ, ਉਹ ਵੀ ਅਸੀਂ ਸਿਰ ਝੁਕਾ ਕੇ ਪ੍ਰਵਾਨ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ। ਜੋ ਹੁਕਮ ਹੋਏਗਾ ਅਕਾਲ ਤਖ਼ਤ ਸਾਹਿਬ ਦਾ, ਉਹਨੂੰ ਸਵੀਕਾਰ ਕਰਾਂਗੇ। ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਸਮੇਤ ਜਿਹੜੇ ਉਸ ਵੇਲੇ ਦੇ ਮੰਤਰੀ ਸਾਹਿਬਾਨ, ਕੋਰ ਕਮੇਟੀ ਦੇ ਮੈਂਬਰ, ਐਸਜੀਪੀਸੀ ਦੇ ਐਗਜ਼ੈਕਟਿਵ ਸਾਰੇ ਹਾਜ਼ਰ ਹੋਣਗੇ। ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ, ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ, ਹਲੀਮੀ ਦੇ ਨਾਲ ਝੁਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ। ਕੋਈ ਦਲੀਲਾਂ ਨਹੀਂ ਦਿੱਤੀਆਂ ਸੀ, ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸੀ ਖੜ੍ਹੀ ਕੀਤੀ। ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ, ਉਹ ਵੀ ਅਸੀਂ ਸਿਰ ਝੁਕਾ ਕੇ ਪ੍ਰਵਾਨ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ। ਜੋ ਹੁਕਮ ਹੋਏਗਾ ਅਕਾਲ ਤਖ਼ਤ ਸਾਹਿਬ ਦਾ, ਉਹਨੂੰ ਸਵੀਕਾਰ ਕਰਾਂਗੇ।
ਇਸ ਤੋਂ ਪਹਿਲਾਂ ਵੀ ਉਹ ਜਿਸ ਤਰ੍ਹਾਂ ਆਪਣਾ ਨਾ ਪ੍ਰਧਾਨ ਸਾਹਿਬ ਨੇ ਇਹ ਕਿਹਾ ਸੀ ਕਿ ਸਾਡੀ ਜਿਹੜਾ ਸਜ਼ਾ ਲਗਾਈ ਜਾਵੇ, ਜੋ ਧਾਰਮਿਕ ਸਜ਼ਾ ਜਿਹੜੀ ਲਗਾਈ ਜਾਣੀ, ਉਹਦੇ ਬਾਰੇ?
ਨਹੀਂ, ਅੱਜ ਹੁਣ ਜਿਹੜੀ ਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ, ਕਿਉਂਕਿ ਅਸੀਂ ਤਾਂ ਕਈ ਵਾਰੀ ਆ ਕੇ ਬੇਨਤੀ ਕੀਤੀ ਹੈ ਔਰ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ। ਇਸ ਕਰਕੇ ਅੱਜ ਆਸ ਹੈ ਕਿ ਅੱਜ ਜਿਹੜਾ ਸਿੰਘ ਸਾਹਿਬ ਉੱਤੇ ਫੈਸਲਾ ਸੁਣਾਉਣਗੇ।
ਅੱਜ ਦੇ ਫੈਸਲੇ ਤੇ ਸਿੰਘ ਸਾਹਿਬਾਂ ਦੇ ਉੱਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਹੈ, ਕਈ ਸਿਆਸੀ ਆਗੂਆਂ ਨੇ ਕਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਗੁਰੂ ਦਾ ਤਖਤ ਹੈ, ਜੇ ਕੋਈ ਇਦਾਂ ਦਾ ਕੰਮ ਕਰਦਾ ਤਾਂ ਉਹਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਸੰਸਥਾਵਾਂ ਨੂੰ ਚੁਣੌਤੀ ਦੇਣਾ, ਪ੍ਰੈਸ਼ਰ ਟੈਕਟਿਕਸ, ਇਹ ਨਾ ਤਾਂ ਗੁਰੂ ਦੇ ਦਰ ਤੇ ਕਦੀ ਚੱਲੇ। ਗੁਰੂ ਦੇ ਦਰ ਤੇ ਕੀ ਚੱਲਣੇ ਆ, ਦੁਨਿਆਵੀ ਅਦਾਲਤਾਂ ਦੇ ਉੱਤੇ ਵੀ ਤੁਸੀਂ ਸੱਚ ਨੂੰ ਛੁਪਾਉਣ ਦੀ ਕਈ ਵਾਰੀ ਕੋਸ਼ਿਸ਼ ਕਰਦੇ ਹੋ। ਆ ਜਿਹੜੀ ਮਲੇਰਕੋਟਲੇ ਦੀ ਜਿਹੜੀ ਹੈ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਇਆ, ਹੁਣ ਤੁਸੀਂ ਹੈਰਾਨ ਹੋਵੋਗੇ, ਤੁਸੀਂ ਜੱਜਮੈਂਟ ਦਾ 29 ਤੇ 30 ਪੇਜ ਪੜ੍ਹ ਲਓ। ਜੱਜ ਸਾਹਿਬ ਨੇ ਜਿਹੜਾ ਲਿਖਿਆ, ਉਹ ਜਿਹੜੇ ਆ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਕਿ ਇੰਨਾ ਪੰਜਾਬ ਧਾਰਮਿਕ ਸੰਸਥਾ ਦੀਆਂ ਦੁਖੀ ਸੀ ਔਰ ਇੰਨਾ ਦੁਖੀ ਹੋਣ ਦੇ ਬਾਵਜੂਦ ਜਦੋਂ ਆਮ ਆਦਮੀ ਪਾਰਟੀ ਦਾ ਐਮਐਲਏ ਜਿਹੜਾ ਉਹ ਦੋਸ਼ੀ ਜਿਹੜਾ ਕਰਾਰ ਦਿੱਤਾ ਗਿਆ, 2 ਸਾਲ ਦੀ ਸਜ਼ਾ ਜਿਹਨੂੰ ਮਿਲਣ ਲੱਗੀ, ਤੇ ਉਹਨੂੰ ਬਚਾਉਣ ਵਾਸਤੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ, ਉਹਨਾਂ ਦੇ ਡਿਸਟ੍ਰਿਕਟ ਅਟਾਰਨੀ ਨੇ ਡਿਪਟੀ ਕਮਿਸ਼ਨਰ ਦੇ ਰਾਹੀਂ ਅਰਜ਼ੀ ਦਾਖਲ ਕਰ ਦਿੱਤੀ ਕਿ ਅਸੀਂ ਅਪੀਲ ਹੀ ਵਾਪਸ ਲੈਣੀ ਚਾਹੁੰਦੇ।
ਪਹਿਲਾਂ ਸ਼ਿਕਾਇਤਕਰਤਾ ਤੋਂ ਅਰਜ਼ੀ ਦਵਾਈ ਕਿ ਮੈਂ ਇਹਦੇ ਖਿਲਾਫ ਨਹੀਂ ਲੜਨਾ ਚਾਹੁੰਦਾ। ਜੱਜ ਸਾਹਿਬ ਨੇ ਵਾਪਸ ਨਹੀਂ ਕੀਤੀ, ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ। ਅਖੀਰ ਤੇ ਸਰਕਾਰ ਖੜ੍ਹ ਗਈ ਉਹਦੇ ਹੱਕ 'ਚ, ਬੇਅਦਬੀ ਦਾ ਜਿਹੜਾ ਕੁਰਾਨ ਦੀ ਬੇਅਦਬੀ ਕਰਨ ਵਾਲੇ ਜਿਹੜਾ ਦੋਸ਼ੀ ਹੈ, ਸਰਕਾਰ ਭਗਵੰਤ ਮਾਨ ਦੀ ਉਹਦੇ ਨਾਲ ਖੜ੍ਹ ਗਈ ਕਿ ਅਸੀਂ ਇਹਦੇ ਖਿਲਾਫ ਅਪੀਲ ਹੀ ਵਿਡਰਾ ਕਰਦੇ। ਤੇ ਹੁਣ ਸਾਜ਼ਿਸ਼ਾਂ ਦੇ ਪਰਦੇ ਤਾਂ ਖੁੱਲ੍ਹਣ ਲੱਗ ਗਏ, ਕਿੰਨੀ ਕੁ ਦੇਰ ਲੁਕਾਓਗੇ? ਜੇ ਦੁਨਿਆਵੀ ਅਦਾਲਤਾਂ ਵੀ, ਜਿਹੜਾ ਸੱਚ ਹੁੰਦਾ ਨਾ, ਉਹ ਕਿਤੇ ਨਾ ਕਿਤੇ ਗੁਰੂ ਕਿਰਪਾ ਕਰ ਦਿੰਦਾ ਕਿਸੇ ਨਾ ਕਿਸੇ ਦੇ ਉੱਤੇ, ਉੱਥੇ ਜੱਜ ਸਾਹਿਬ ਤੇ ਹੋ ਗਈ। ਕਦੀ ਸੁਣਿਆ ਸੀ ਵੀ ਮਸਾਂ ਇੱਕ ਸਾਜ਼ਿਸ਼ ਪੰਜਾਬ ਦੇ ਵਿੱਚ ਪਹਿਲੀ ਵਾਰੀ ਦੋਸ਼ੀ ਲੱਭਿਆ ਜਿਹੜਾ ਕੁਰਾਨ ਦੀ ਬੇਅਦਬੀ ਦਾ ਦੋਸ਼ੀ ਸੀ। ਔਰ ਧਾਰਮਿਕ ਗ੍ਰੰਥਾਂ ਦੀ ਸਾਜ਼ਿਸ਼ਾਂ ਦਾ ਦੌਰ 2015 ਤੋਂ ਚੱਲਿਆ, ਇਹ 2016 ਦਾ ਸੀ। ਔਰ ਉਹਨੇ ਰਾਜਨੀਤਿਕ ਸਾਜ਼ਿਸ਼ ਦਾ ਪਰਦਾ ਵੀ ਖੁੱਲ੍ਹ ਗਿਆ ਉਹਦੇ ਫੜੇ ਜਾਣ ਨਾਲ। ਤੇ ਉਹਨੂੰ ਸਜ਼ਾ ਮਿਲਣ ਲੱਗੀ ਤੇ ਭਗਵੰਤ ਮਾਨ ਦੀ ਸਰਕਾਰ ਜਾ ਕੇ ਤੇ ਅਦਾਲਤ ਵਿੱਚ ਕੇਸ ਵਾਪਸ ਲੈਣ ਵਾਸਤੇ ਪਹੁੰਚ ਗਈ। ਇਹ ਹੁਣ ਮੈਂ ਤੁਹਾਨੂੰ ਮੀਡੀਆ ਨੂੰ ਪੁੱਛਦਾ ਵੀ ਇਹਨਾਂ ਨੂੰ ਜਾ ਕੇ ਪੁੱਛੋ ਵੀ ਤੁਹਾਡਾ ਕੀ ਡਰ ਸੀ, ਕੇਜਰੀਵਾਲ ਨੂੰ ਕੀ ਡਰ ਸੀ, ਭਗਵੰਤ ਮਾਨ ਨੂੰ ਕੀ ਡਰ ਸੀ ਕਿ ਤੁਹਾਨੂੰ ਤਾਂ ਸਜ਼ਾ ਕਹਿਣਾ ਚਾਹੀਦਾ ਸੀ ਹੋਰ ਸਖਤ ਦਿਓ। ਤੇ ਤੁਸੀਂ ਕਿਹਾ ਜੀ ਵੀ ਆਮ ਆਦਮੀ ਪਾਰਟੀ ਦਾ ਐਮਐਲਏ ਆ, ਜੇ ਬੇਅਦਬੀ 'ਚ ਦੋਸ਼ੀ ਹੋ ਗਿਆ ਤੇ ਫਿਰ ਸਾਡਾ ਪਰਦਾ ਖੁੱਲ੍ਹ ਜਾਣਾ, ਦੇਸ਼ ਦੇ ਵਿੱਚ ਪਤਾ ਲੱਗ ਜੂ ਵੀ ਅਸੀਂ ਰਾਜ ਸੱਤਾ ਹਾਸਲ ਕਰਨ ਵਾਸਤੇ ਐਡੇ ਘਿਨਾਉਣੇ ਕੰਮ ਕਰਦੇ ਰਹੇ ਹਾਂ। ਇਸ ਕਰਕੇ ਗੁਰੂ ਮਹਾਰਾਜ ਬੜਾ ਬੇਅੰਤ ਹੈ। ਆਹ ਵੇਖੋ, ਇਹ ਕਿਸੇ ਨੂੰ ਪਤਾ ਸੀ ਵੀ ਇਹ ਪਰਦਾ ਖੁੱਲ੍ਹ ਜਾਣਾ? ਔਰ ਖੁੱਲ੍ਹ ਗਿਆ। ਜੱਜ ਸਾਹਿਬ ਨੇ ਜੱਜਮੈਂਟ 'ਚ ਲਿਖ ਦਿੱਤਾ ਔਰ ਜੱਜਮੈਂਟ ਮੀਡੀਆ ਨੂੰ ਬੇਨਤੀ ਹੈ ਪੜ੍ਹ ਲਓ, ਅਸੀਂ ਤੇ ਕੱਲ੍ਹ ਦੀ ਸੋਸ਼ਲ ਮੀਡੀਆ 'ਚ ਵੀ ਪਾਤੀ। Thank you.
ਠੀਕ ਹੈ।